ਮੇਰਾ ਨਾਮ ਜੀ ਸਤਵੀਰ ਸਿੰਘ ਜੇਜੀ ਸਤਵੀਰ ਜੀ ਇਹ ਜਿਹੜੇ ਨੌਜਵਾਨ ਦੀ ਮੌਤ ਹੋਈ ਹੈ ਕਿਸ ਤਰ੍ਹਾਂ ਹੋਈ ਹੈ ਜੀ ਕਿਸ ਤਰ੍ਹਾਂ ਹੋਇਆ ਕਰੋ ਕਤਲ ਇਹ ਜੀ ਨੌਜਵਾਨ ਮੇਰੇ ਪਿੰਡ ਤੋਂ ਦialgarh ਜੇਜੀਆਂ ਤੋਂ ਮੇਰੇ ਘਰਾਂ ਚੋਂ ਭਤੀਜਾ ਲੱਗਦਾ ਸੀਗਾ ਜੀ ਤੇ 10 ਸਾਲ ਪਹਿਲਾਂ ਇਹ ਮਤਲਬ ਇੰਗਲੈਂਡ ਗਿਆ ਸੀਗਾ ਬੱਚਾ ਦੀ ਉੱਚ ਵਿੱਦਿਆ ਲਈ ਤੇ ਆਉਂਦੇ ਅੱਗੇ ਬੈਸਟ ਫਿਊਚਰ ਲਈ ਤੇ ਬਹੁਤ ਤੇ ਇਹਨੇ ਇੱਥੇ ਸੰਘਰਸ਼ ਕੀਤਾ ਆਪਣੇ ਆਪ ਨੂੰ ਸਟੇਬਲ ਕੀਤਾ ਤੇ ਹੁਣ ਪਿੱਛੇ ਜੇ ਬੇਟਾ ਇੱਥੇ ਆਇਆ ਵੀ ਸੀਗਾ ਮਤਲਬ ਡੇਢ ਮਹੀਨਾ ਲਾ ਕੇ ਗਿਆ ਇੱਥੇ ਇਹ ਪਰਿਵਾਰ ਸਾਡਾ ਬਿਜ਼ਨਸ ਦੇ ਵਿੱਚ ਇਹਨਾਂ ਦਾ ਹੋਣ ਕਰਕੇ ਤੇ ਇਹ ਪਰਿਵਾਰ ਦੇ ਬੇ ਵਿਖੇ ਰਹਿੰਦਾ ਤੇ ਹੁਣ ਆਪਾਂ ਦੇ ਖੜੇ ਆ ਹਨ ਤੇ ਇਹ ਬੇਟਾ ਡੇਢ ਕਿ ਮਹੀਨਾ ਮਤਲਬ 28 ਜਨਵਰੀ ਨੂੰ ਇਹਨੇ ਵਾਪਸ ਜਾਣਾ ਸੀ ਪਰ ਉੱਥੋਂ ਮਤਲਬ ਕੰਪਨੀ ਜਿਹੜੀ ਚ ਕੰਮ ਕਰਦਾ ਸੀ ਉਹਦੀ ਕਾਲ ਆਨ ਕਰਕੇ ਉਹਨਾਂ ਨੇ ਪਹਿਲਾਂ ਕਾਲ ਕਰ ਲਈ ਤੇ 12 ਜਨਵਰੀ ਨੂੰ ਬੇਟਾ ਇੱਥੋਂ ਵਾਪਸ ਗਿਆ ਸੀ ਢੜਬਾ ਤੋਂ ਵਾਪਸ ਲੈਣੇ ਜੀ ਹਾਂਜੀ ਢੜਬਾ ਤੋਂ ਪੂਰੇ ਡੇਢ ਮਹੀਨਾ ਮਤਲਬ ਧਿਆਲਗੜ ਜੇਜੀਆਂ ਦੇ ਪਿੰਡ ਵੀ ਢੜਬੇ ਵੀ ਬਾਕੀ ਜਿੱਥੇ ਵੀ ਕਿਸੇ ਰਿਸ਼ਤੇ ਵਿੱਚ ਦੇ ਬੱਚੇ ਮਤਲਬ ਜੋ ਵੀ ਵੋਕੇਸ਼ਨਸ ਹੁੰਦੀਆਂ ਨੇ ਜਿਵੇਂ ਉਹ ਕਰਦੇ ਆ ਮਤਲਬ ਹਜੂਰ ਸਾਹਿਬ ਵੀ ਮੱਥਾ ਟੇਕ ਕੇ ਆਏ ਬੱਚੇ ਤੇ ਮੰਲਾ ਬੜਾ ਖੁਸ਼ੀ-ਖੁਸ਼ੀ ਅਸੀਂ ਤਾਂ ਸੋਚਦੇ ਸੀ ਇਸ ਵਾਰ ਵੀ ਚਲੋ ਬਹੁਤ ਰਿਸ਼ਤੇ ਜਦੋਂ ਬੱਚੇ ਵਿਆਹਣ ਚੁੱਕੇ ਹੋ ਜਾਂਦੇ ਆ ਜੀ ਤੇ ਸੈੱਟ ਹੋ ਜਾਂਦੇ ਆ ਸਟੇਬਲ ਹੋ ਜਾਂਦੇ ਆ ਤੇ ਫਿਰ ਆਪਾਂ ਉਹਨਾਂ ਦੇ ਵਿਆਹ ਕਰਨ ਲਈ ਸੋਚਦੇ ਆ ਪਰਿਵਾਰ ਇਸ ਵਾਰ ਚਲੋ ਬਹੁਤ ਰਿਸ਼ਤੇ ਆਏ ਹੋਏ ਸੀ ਤੇ ਪਰ ਉਹ ਕਹਿੰਦਾ ਵੀ ਕੋਈ ਨਹੀਂ ਚਲੋ ਮੈਂ ਹੁਣ ਪੂਰੀ ਤਰ੍ਹਾਂ ਸੈੱਟ ਹੋ ਗਿਆ ਚਲੋ ਥੋੜਾ ਬਤਾਂਜਾ ਹੈਗਾ ਮੈਂ ਉਹ ਵੀ 6 ਮਹੀਨੇ ਵਿੱਚ ਕਰ ਕਰਕੇ ਤੁਸੀਂ ਅਗਲੇ ਸਾਲ ਤੇ ਪਾ ਲਓ ਤੇ ਕਿੱਥੇ ਤਾਂ ਜੀ ਦੇਖੋ ਵਿਆਹ ਦਾ ਸੋਚਿਆ ਸੀ ਕਿਤੇ ਇਹੋ ਜੀ ਨਿਊਜ਼ ਆ ਗਈ ਤੇ ਹੁਣ ਤੱਕ ਜਿੰਨਾ ਪਤਾ ਲੱਗਿਆ ਵੀ ਉਸ ਦਿਨ ਸੈਟਰਡੇ ਸੀਗਾ ਜੀ ਸੈਟਰਡੇ ਨੂੰ ਇਹ ਅਕਸਰ ਮਤਲਬ ਰੈਸਟ ਕਰਦਾ ਹੁੰਦਾ ਸੀਗਾ ਜੀ ਤੇ ਮਤਲਬ ਇਹ ਨਹੀਂ ਸੀਗਾ ਕੋਈ ਜਿਆਦਾ ਵੀ ਘੁੰਮਣ ਫਿਰਨ ਜਾ ਇੱਧਰ ਉੱਧਰ ਜਾਣ ਦੀ ਬਜਾਏ ਰੈਸਟ ਕਰਨਾ ਪਸੰਦ ਕਰਦਾ ਸੀ ਜਦੋਂ ਆਨਲਾਈਨ ਨਾ ਹੋਇਆ ਬੱਚਾ ਤਾਂ ਪਰਿਵਾਰ ਨੇ ਸੋਚਿਆ ਵੀ ਸ਼ਾਇਦ ਸੌਂ ਗਿਆ ਹੋਣਾ ਕਿਉਂਕਿ ਉੱਥੋਂ ਦੇ ਮਤਲਬ ਇੱਥੋਂ ਦੇ 4 ਵਜੇ ਸੀ ਤੇ ਉੱਥੋਂ ਦੇ 11 ਵਜੇ ਸੀ ਜਦੋਂ ਲਾਸਟ ਟਾਈਮ ਪਰਿਵਾਰ ਨੇ ਉਹ ਜਦੋਂ ਮਤਲਬ ਆਨਲਾਈਨ ਉਹਨੂੰ ਵੇਖਿਆ ਤੇ ਨੈਚੁਰਲੀ ਹੈ ਕਿ ਪਰਿਵਾਰ ਥੋੜੀ ਬਤੀ ਬੇਚੈਨੀ ਤਾਂ ਹੁੰਦੀ ਹੈ ਹਨਾ ਤੇ ਪਰਿਵਾਰ ਨੇ ਕਾਲਾਂ ਕੀਤੀਆਂ ਤੇ ਮੈਸੇਜ ਕਰਨ ਦੀ ਕੋਸ਼ਿਸ਼ ਕੀਤੀ ਕਿਤੇ ਉਹ ਰਿਪਲਾਈ ਤਾਂ ਤਾਂ ਕਰੇ ਜੇ ਉਹ ਹੋਵੇ ਤੇ ਫਿਰ ਪਰਿਵਾਰ ਦੀ ਬੇਚੈਨੀ ਵਾਧਦੀ ਗਈ ਸਾਰੀ ਰਾਤ ਕਾਲਸ ਵਗੈਰਾ ਕਰਦੇ ਰਹੇ ਤੇ ਵੀਰ ਜੀ ਹੋਰੀ ਜਸਵੀਰ ਹੋਰੀ ਸਾਡੇ ਭਾਬੀ ਜੀ ਨੂੰ ਹੌਸਲਾ ਵੀ ਜੰਦੇ ਰਹੇ ਵੀ ਕੋਈ ਗੱਲ ਨਹੀਂ ਚਲੋ ਬੱਚਾ ਸੌਂ ਗਿਆ ਹੋਣਾ ਤੇ ਇਹੀ ਹੁੰਦਾ ਆਪਾਂ ਨੂੰ ਹਨਾ ਤੇ ਆਪਾਂ ਅੱਛਾ ਹੀ ਸੋਚਦੇ ਆਂ ਵੀ ਚਲੋ ਕੋਈ ਨਾ ਹੋਵੇ ਪਰ ਮਨ ਤਾਂ ਘਬਰਾਉਂਦਾ ਹੈ ਹਨਾ ਤੇ ਫੇਰ ਇਹਨਾਂ ਦਾ ਮਤਲਬ ਇੱਕ ਹੋਰ ਰਿਲੇਟਿਵ ਜੋ ਬਰਮਿੰਗ ਇਹ ਲੜਕਾ ਬਰਮਿੰਗ ਇੰਗਲੈਂਡ ਬਰਮਿੰਗਮ ਰਹਿੰਦਾ ਸੀ ਜੋ ਲੜਕਾ ਥੋੜੀ ਉਹ ਦੂਸਰੇ ਸ਼ਹਿਰ ਰਹਿੰਦਾ ਸੀ ਥੋੜੀ ਦੂਰੀ ਤੇ ਉਹਨੂੰ ਕਾਲ ਕੀਤੀ ਤੇ ਉਹ ਜਦੋਂ ਆਇਆ ਉਹਨੇ ਵੀ ਬੈਲਾ ਅੰਬੁੱਲਾ ਵਾਟੇ ਵਰ ਜੋ ਦਰਵਾਜ਼ਾ ਖੜਕਾਇਆ ਹਨਾ ਸਾਰਾ ਜਦੋਂ ਅੰਦਰੋਂ ਨਾ ਖੁੱਲਿਆ ਤੇ ਉਹਨਾਂ ਉਸ ਲੜਕੇ ਨੇ ਫੇਰ ਦੁਬਾਰਾ ਇੱਥੇ ਇੰਡੀਆ ਭਾਈ ਜਸਵੀਰ ਨੂੰ ਮਤਲਬ ਸਿਮਰਨਜੀਤ ਦੇ ਡਾਡ ਨੂੰ ਫੋਨ ਕੀਤਾ ਵੀ ਅੰਕਲ ਵੀ ਕੋਈ ਅੰਦਰੋਂ ਰਿਪਲਾਈ ਨਹੀਂ ਆ ਰਿਹਾ ਤੇ ਕੰਮ ਮੈਨੂੰ ਖਰਾਬ ਲੱਗਦਾ ਬਟ ਤੁਸੀਂ ਘਬਰਾਇਓ ਨਾ ਤੇ ਵੀ ਕੀ ਮੈਂ ਪੁਲਿਸ ਨੂੰ ਕਾਲ ਕਰ ਲਾਂ ਤੇ ਫਿਰ ਜਸਵੀਰ ਬਾਈ ਜੀ ਨੇ ਕਿਹਾ ਵੀ ਹਾਂ ਜੀ ਹੁਣ ਫਿਰ ਕਾਲ ਪੁਲਿਸ ਨੂੰ ਤਾਂ ਕਾਲ ਕਰੋ ਅਲਟੀਮੇਟ ਆਪਾਂ ਦੇਖਣਾ ਤਾਂ ਹੈ ਕਿ ਬੱਚਾ ਕਿੱਥੇ ਹੈ ਤੇ ਜਦੋਂ ਫਿਰ ਇੰਗਲੈਂਡ ਦੀ ਪੁਲਿਸ ਮਤਲਬ ਫੇ ਤਾਂ ਹੈ ਗਈ ਹੈ ਕਿ ਮਤਲਬ ਔਨ ਦੀ ਟਾਈਮ ਪਹੁੰਚ ਜਾਂਦੇ ਆ ਹਨਾ ਤੇ ਉਹਨੇ ਆਇਆ ਇਹਨਾਂ ਨੇ ਨਾਲ ਮਿਲ ਕੇ ਦਰਵਾਜ਼ਾ ਖੋਲ੍ਹਿਆ ਤੇ ਉਹ ਹੈ ਨਹੀਂ ਸੀ ਵਿਚਾਰਾ ਉਹ ਮਤਲਬ ਵੇਸ ਤੋਂ ਨਹੀਂ ਤਾਂ ਕਿੰਨੇ ਸੀ ਜੀ ਇੱਕ ਮਾਪਿਆਂ ਦਾ ਇਕਲੌਤਾ ਬੇਟਾ ਸੀਗਾ ਜੀ ਕੋਈ ਸਿਸਟਰ ਵੀ ਨਹੀਂ ਹੈ ਇਕੱਲੇ ਸੀਗਾ ਬੜੇ ਚਾਮਾਂ ਲੱਡਾਂ ਨਾਲ ਬੜਾ ਸੰਪੰਨ ਪਰਿਵਾਰ ਹੈ ਜੀ ਸਾਡੇ ਪਿੰਡ ਦਾ ਬੜਾ ਡੀਸੈਂਟ ਫੈਮਿਲੀ ਹੈ ਦਾਦਿਆਂ ਪਰਦਾਦਿਆਂ ਤੋਂ ਇਹਨਾਂ ਨੇ ਕਦੇ ਵੀ ਕਿਸੇ ਨੂੰ ਕੋਈ ਝਗੜਾ ਜਾਂ ਮੰਦਾ ਸ਼ਬਦ ਬੋਲਣ ਤਾਂ ਬਹੁਤ ਦੂਰ ਦੀ ਗੱਲ ਹੈ ਕਦੇ ਕਿਸੇ ਨਾਲ ਉੱਚੀ ਆਵਾਜ਼ ਚ ਗੱਲ ਵੀ ਨਹੀਂ ਕੀਤੀ ਤੇ ਮਤਲਬ ਪੰਚਾਇਤ ਦੇ ਵਿੱਚ 15 ਸਾਲ ਜਸਵੀਰ ਵੀਰ ਦੀ ਰਹੇ ਨੇ ਕੋਆਪਰੇਟਿਵ ਸਿਟੀ ਦੇ ਪ੍ਰਧਾਨ ਰਹੇ ਨੇ ਤੇ politically ਬਹੁਤ ਉੱਚਾ ਰੁਤਬਾ ਰਿਹਾ ਇਹਦੇ باوجود ਵੀ ਇੱਕ ਐਨਾ ਇੱਕ ਡਾਟ ਜਿੰਨਾ ਵੀ ਇਹਨਾਂ ਤੇ ਦਾਗ ਨਹੀਂ ਹੈ ਪਤਾ ਨਹੀਂ ਅਸੀਂ ਸਾਰੇ ਹੁਣ ਸਨ ਨਗਰ ਦਿਆਲਗੜ ਵੀ ਇਥੇ ਡੜਬੇ ਚ ਬਿਜ਼ਨਸ ਸੀ ਇਥੇ ਡੜਬੇ ਘਰ ਵੀ ਬਣਾਇਆ ਮਤਲਬ ਇਹ ਦੋਨੋਂ ਨਗਰ ਇਲਾਕਾ ਜਿਵੇਂ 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 ਪਤਾ ਲੱਗ ਰਿਹਾ ਹਰ ਇੱਕ ਸੁਣ ਹੋ ਰਿਹਾ ਵੀ ਇੱਕ ਇਹੋ ਜਿਹੇ ਪਰਿਵਾਰ ਨੇ ਘਟਨਾ ਤਾਂ ਕਿਸੇ ਨਾਲ ਵੀ ਨਹੀਂ ਹੋਣੀ ਚਾਹੀਦੀ ਬਟ ਇੱਕ ਜਿਹੜਾ ਦੇਵਤਾ ਰੂਪੀ ਪਰਿਵਾਰ ਹੁੰਦੇ ਜਦੋਂ ਉੱਥੇ ਇਹ ਚੀਜ਼ ਹੋ ਜਾਂਦੀ ਹੈ ਨਾ ਜੀ ਤੇ ਫਿਰ ਮਤਲਬ ਬਹੁਤ ਅਸਹਿਜ ਸਰਕਾਰ ਦੇ ਪੰਜਾਬ ਸਰਕਾਰ ਦੇ ਕੇਂਦਰ ਸਰਕਾਰ ਦੀ ਪੰਜਾਬ ਸਰਕਾਰ ਤੋਂ ਸਪੈਸ਼ਲੀ ਕਿਉਂਕਿ ਆਪਣਾ ਹੱਕ ਸਭ ਤੋਂ ਜ਼ਿਆਦਾ ਚੀਮਾ ਸਾਹ ਤੇ ਆ ਹੈ ਨਾ ਜੀ ਉਹ ਲੋਕਲ ਵੀ ਨੇ ਆਪਣੇ ਮੰਤਰੀ ਵੀ ਨੇ ਚਲੋ ਤੇ ਉਹਨਾਂ ਨੂੰ ਅਪਰੋਚ ਵੀ ਕੀਤਾ ਕੱਲ ਸਾਡੇ ਮੈਡਮ ਸਾਡੇ ਪਿੰਡ ਤੋਂ ਚੇਅਰਪਰਸਨ ਨੇ ਤੇ ਮਾਰਕੀਟ ਕਮੇਟੀ ਦੇ ਉਹਨਾਂ ਨੇ ਅਪਰੋਚ ਕੀਤਾ ਲੱਗੇ ਹੋਏ ਨੇ ਚੀਮਾ ਸਾਹਿਬ ਵੀ ਲੱਗੇ ਹੋਏ ਨੇ ਹੁਣ ਇਹੀ ਹੈ ਜੀ ਕਿ ਦੇਖੋ ਬੱਚਾ ਤਾਂ ਚਲਾ ਗਿਆ ਪਰ ਇਹ ਇੱਕ ਇਕਲੌਤਾ ਬੱਚਾ ਸੀਗਾ ਮੌਤ ਦਾ ਕਾਰਨ ਪਤਾ ਲੱਗਿਆ ਜੀ ਕਾਰਨ ਜੀ ਹੁਣ ਤੱਕ ਜੋ ਮਤਲਬ ਹੁਣ ਤੱਕ ਜੋ ਪਤਾ ਲੱਗਿਆ ਉਹ ਇਹੀ ਹੈ ਕਿ ਸਾਇਲੈਂਟ ਅਟੈਕ ਪਹਿਲਾਂ ਕੋਈ ਪ੍ਰੋਬਲਮ ਨਹੀਂ ਸੀ ਕੁਝ ਨਹੀਂ ਸੀ ਤੇ ਅਟੈਕ ਦਾ ਹੀ ਇਹ ਹੈ ਜੀ ਤੇ ਲੱਗੇ ਹੋਏ ਨੇ ਜੀ ਜੀ ਬਸ ਹੁਣ ਤਾਂ ਇਹੀ ਹੈ ਜੀ ਸੋ ਉਹਨੂੰ ਵੀ ਇਹੀ ਬੇਨਤੀ ਹੈ মিডিਆ ਰਹੀਂ ਵੀ ਇਹ ਬੇਨਤੀ ਹੈ ਚੀਮਾ ਸਾਹਿਬ ਨੂੰ ਪੰਜਾਬ ਸਰਕਾਰ ਨੂੰ ਕੇਂਦਰ ਸਰਕਾਰ ਨੂੰ ਸਾਰਿਆਂ ਨੂੰ ਇਹੀ ਬੇਨਤੀ ਹੈ ਜੀ ਕਿ ਸਾਡੀ ਮਤਲਬ ਬਾਡੀ ਲਿਆਉਣ ਦੇ ਵਿੱਚ ਸਾਡੀ ਪਰਿਵਾਰ ਦੀ ਮਦਦ ਕੀਤੀ ਜਾਵੇ ਕਿਉਂਕਿ ਪਰਿਵਾਰ ਨੂੰ ਤਰਵਾਸ ਮਿਲੂਗਾ ਅੰਤਮ ਰਸਮਾਂ ਆਪਣੇ ਹੱਥਾਂ ਨਾਲ ਕਰ ਲੈਣਗੇ ਤਾਂ ਥੋੜੀ ਬਹੁਤੀ ਪਰਿਵਾਰ ਨੂੰ ਤਸੱਲੀ ਹੋ ਜਾਂਦੀ ਹੈ ਜੀ ਤੇ ਬਸ ਇਹੀ ਬੇਨਤੀ ਹੈ ਪਲੀਜ਼ ਸਾਡੀ ਇਹ ਗੱਲ ਤੁਸੀਂ ਜ਼ਰੂਰ ਅਕੇ ਪਹੁੰਚਾਓ ਜੀ ਕੀ ਨਾਮ ਹੈ ਤੁਹਾਡਾ ਕੀ ਰਿਸ਼ਤੇਦਾਰੀ ਬੰਦੇ ਜਸਵੀਰ ਨਾ ਜੀ ਮੇਰਾ ਨਾਮ ਰਾਮ ਸਿੰਘ ਸਿੱਧੂ ਆ ਜੀ ਜਸਵੀਰ ਮੇਰਾ ਸਾਡੂ ਆ ਜੀ ਇੱਕ ਵੱਡੇ ਭਰਾ ਦੀ ਤਰ੍ਹਾਂ ਯਾਨੀ ਸਾਡਾ ਕੋਈ ਆਮ ਸਾਡੂ ਵਾਲਾ ਰਿਸ਼ਤਾ ਨਹੀਂ ਇੱਕ ਬਹੁਤ ਹੀ ਨੇੜੇ ਦਾ ਤੇ ਵੱਡੇ ਭਰਾ ਦੀ ਤਰ੍ਹਾਂ ਮੇਰੇ ਨਾਲ ਅੱਜ ਤੱਕ ਵੀ ਉਹਨਾਂ ਨੇ ਹਰ ਤਰ੍ਹਾਂ ਰੱਖਿਆ ਸਪੋਰਟ ਕੀਤੀ ਹੈ ਬੱਚੇ ਦੀ ਡੈਥ ਹੋਈ ਤੁਹਾਡਾ ਕੀ ਲੱਗਦਾ ਇਹ ਮੇਰੇ ਸਾਡੂ ਸਾਹਬ ਦਾ ਸਾਲੀ ਸਾਹਬ ਦਾ ਬੇਟਾ ਜਣੀ ਕੀ ਕੀ ਕਹਿਣਾ ਜੀ ਜਿਹੜੀ ਮੌਤ ਹੈ ਕਿਸ ਤਰ੍ਹਾਂ ਮੌਤ ਹੈ ਕਿਸ ਤਰ੍ਹਾਂ ਮੌਤ ਦਾ ਤਾਂ ਦੇਖੋ ਜੀ ਡਿਸਟੈਂਸ ਤੇ ਹੈ ਹੁਣ ਤੱਕ ਜਿਹੜੀ ਖਬਰ ਮੰਨ ਕੇ ਚਲੋ ਮਿਲ ਗਿਆ ਵੀ ਉਹ ਸਾਇਲੈਂਟ ਅਟੈਕ ਬੱਚਾ ਦੂਸਰੇ ਬੱਚੇ ਨੇ ਜਾ ਕੇ ਜਦੋਂ ਪਤਾ ਲੱਗਾ ਲੰਮਾ ਟਾਈਮ ਤੋਂ ਫੋਨ ਤੇ ਟੱਚ ਨਹੀਂ ਤਾਂ ਉਹਨੂੰ ਮੈਸੇਜ ਲਾਇਆ ਛੋਟੇ ਬੱਚੇ ਨੂੰ ਉਹਨੇ ਜਾ ਕੇ ਉੱਤੇ ਦੇਖਿਆ ਜਦੋਂ ਪੁਲਿਸ ਦੀ ਮਦਦ ਨਾਲ ਗੇਟ ਖੋਲ੍ਹਿਆ ਤਾਂ ਉਹਦੀ ਡੈੱਡ ਬਾਡੀ ਜਿਹੜੀ ਮਿਲੀ ਉਹਨੂੰ ਸਾਇਲੈਂਟ ਹੈ ਕਿ ਬਾਕੀ ਉੱਥੇ ਦੀ ਜਿਹੜੀ ਹੁਣ ਇਨਫੋਰਮੇਸ਼ਨ ਹੈ ਪੋਸਟਮਾਰਟਮ ਤੋਂ ਬਾਅਦ ਦੀਆਂ ਰਿਪੋਰਟਾਂ ਦੇ ਮਤਲਬ ਜੀ ਜੀ ਆਪਾਂ ਨੇਚਰ ਦੀ ਗੱਲ ਕਰ ਲਈ ਜੀ ਕਿਸ ਤਰ੍ਹਾਂ ਵਿੱਚਰਦਾ ਸੀ ਬਹੁਤ ਜ਼ਿਆਦੇ ਬਹੁਤ ਮੈਂ ਕਹਿੰਦਾ ਅੱਜ ਦੀ ਜਨਰੇਸ਼ਨ ਨੂੰ ਮੈਂ ਕਹਿੰਦਾ ਇੱਕ ਤਰ੍ਹਾਂ ਦਾ ਇਸ ਤੇ ਬੰਦਾ ਦੀ ਹਰ ਇੱਕ ਦਾ ਦਿਲ ਮੋਲਣ ਵਾਲਾ ਹਰ ਇੱਕ ਨੂੰ ਪਿਆਰ ਕਰਨ ਵਾਲਾ ਸਾਨੂੰ ਜਿਹੜੀ ਬਾਲੀ ਜਾਦੇ ਇਸ ਚੀਜ਼ ਦੀ ਸੱਟ ਹੈ ਉਹ ਇਹ ਆ ਵੀ ਪਿਛਲੇ 12 ਜਨਵਰੀ ਨੂੰ ਵਾਪਸ ਗਿਆ ਆ ਸੀ ਮੇਰੇ ਨਾਲ ਉਹਨੇ ਕਾਫੀ ਟਾਈਮ ਸਪੈਂਡ ਕੀਤਾ ਹਜੂਰ ਸਾਹਿਬ ਦੀ ਵੀ ਯਾਤਰਾ ਕੀਤੀ ਵੈਸੇ ਵੀ ਰਿਹਾ ਤੇ ਹਰ ਇੱਕ ਨੂੰ ਮੋਹ ਲਨ ਵਾਲਾ ਜਿਹਨੂੰ ਇੱਕ ਵਾਰੀ ਵੀ ਮਿਲ ਗਿਆ ਉਹ ਮੰਨ ਕੇ ਚਲੋ ਉਹਦੇ ਨਾਲ ਹਮੇਸ਼ਾ ਦੇ ਐਸੇ ਸਬੰਧ ਬਣਾ ਜਾਂਦਾ ਸੀ ਬੰਦਾ ਉਹਨੂੰ ਯਾਦ ਰੱਖਦਾ ਸੀ ਬਹੁਤ ਹੀ ਪਿਆਰਾ ਬੱਚਾ ਨਹੀਂ ਮਹੀਨਾ ਪਹਿ ਨਹੀਂ ਵਾਪਸ ਨਹੀਂ ਨਾ ਹਾਲੇ ਹੋਇਆ ਨਹੀਂ ਪਿਛਲੇ 12 ਉੱਥੇ ਕੀ ਕੰਮ ਕਰਦੇ ਸੀ ਉਹਨੇ ਉੱਥੇ ਸੇ ਕੰਸਟ੍ਰਕਸ਼ਨ ਦੇ ਕੰਮ ਸੀਗੇ ਉਹਦੇ ਨਾਲ ਕਰਦੇ ਸੀ ਜਿਹੜਾ ਹਾਲੇ ਹੋਰ ਨਵੀਆਂ ਪਿਆਉਤ ਬਾੜੀਆਂ ਸੀ ਹੋਰ ਤੇ ਉੱਥੇ ਲੀਗਲ ਹੋ ਗਿਆ ਸੀ ਤੇ ਇਸ ਤੋਂ ਬਾਅਦ ਅੱਗੇ ਯਾਨੀ ਮੈਰਜ ਲਈ ਹੋਰ ਪਰ ਤਿਆਰੀਆਂ ਸੀ ਬਲਕਿ ਹੋਰ ਅੱਗੇ ਦੀ ਜ਼ਿੰਦਗੀ ਜਾਣ ਵੇਲੇ ਮੇਰੇ ਨਾਲ ਰਾਇ ਵੀ ਹੋਈ ਵੀ ਬੇਟਾ ਹੁਣ ਭੱਜਣਾ 8 9 ਕੋਈ ਆਪਦਾ ਕੋਈ ਸਟੋਰ ਜਾਂ ਕੋਈ ਇਸ ਤਰ੍ਹਾਂ ਦਾ ਕੰਮ ਕਰੂਗਾ ਕਹਿੰਦੇ ਹਾਂ ਮਾਸੜ ਜੀ ਅਸੀਂ ਇਸ ਤਰ੍ਹਾਂ ਹੀ ਕਰਾਂਗੇ ਹੋਰ ਕਰਾਂਗੇ ਮੈਂ ਆਪਣੀ ਜ਼ਿੰਦਗੀ ਜੋ ਬਾਕੀ ਮਾਂ ਪਿਓ ਦਾ ਜੇ ਇਹ ਕਹਿ ਲੀਏ ਵੀ ਇੱਥੇ ਹੁਣ ਆਪਾਂ ਸ਼ਬਦਾਂ ਚ ਤਾਂ ਨਹੀਂ ਬਿਆਨ ਕਰ ਸਕਦੇ ਵੀ ਉਹ ਕੀ ਮਹਿਸੂਸ ਹੋ ਰਿਹਾ ਉਹ ਕੀ ਹੋ ਰਿਹਾ ਉਹਦੀ ਲੈ ਕੇ ਆਉਣ ਵਾਸਤੇ ਕਿਸ ਤਰ੍ਹਾਂ ਦੇ ਤੁਸੀਂ ਯਤਨ ਕਰ ਰਹੇ ਹੋਗੇ ਵੀ ਸਰਕਾਰਾਂ ਨੂੰ ਅਪੀਲ ਕਰਦੇ ਸਰਕਾਰਾਂ ਨੂੰ ਅਪੀਲ ਇਹ ਹੀ ਹੈ ਜੀ ਦੇਖੋ ਜਿੱਥੇ ਲੀਗਲੀ ਤੌਰ ਤੇ ਸਰਕਾਰਾਂ ਸਾਨੂੰ ਮੰਨ ਕੇ ਚਲੋ ਮਦਦ ਕਰ ਸਕਦੇ ਨੇ ਲਿਆਉਣ ਦੀ ਜਾਂ ਕਿਸੇ ਤਰ੍ਹਾਂ ਵੀ ਉਹ ਕਰਨ ਤਾਂ ਕਿ ਮਾਪਿਆਂ ਦਾ ਜਿਹੜਾ ਇਹ ਹੈ ਜਾਂ ਰਿਸ਼ਤੇਦਾਰਾਂ ਨੂੰ ਜਿੰਨੇ ਦਿਨ ਲਾਸ ਨਹੀਂ ਆਉਂਦੀ ਆਪਾਂ ਉਹਨੂੰ ਸੰਸਕਾਰ ਨਹੀਂ ਕਰਦੇ ਉਸ ਤੋਂ ਬਾਅਦ ਭੋਗ ਨਹੀਂ ਜਾਂਦੇ ਉਦੋਂ ਤੱਕ ਸੋਨੂੰ ਦੇਖ ਲੋ ਕਿ ਜ਼ਿੰਦਗੀ ਕਿਵੇਂ ਆ ਉਸ ਤੋਂ ਬਾਅਦ ਕਿਤੇ ਨਾ ਕਿਤੇ ਤਰਵਾਸਾ ਹੁੰਦਾ ਹੈ ਜ਼ਿੰਦਗੀ ਹੈ वैसे ਤਾਂ ਹੁਣ ਜਿਹੜੇ ਨਾਲ ਜਿੰਨੇ ਜੁੜੇ ਹੋਏ ਨੇ ਜੀ ਸਾਰੇ ਜਿੰਨੇ ਸਾਹ ਰਹਿਗੇ ਜ਼ਿੰਦਗੀ ਦੇ ਤੁਹਾਨੂੰ ਪਤਾ ਹੀ ਐ ਕਿਵੇਂ ਹੋਣਗੇ ਪਰ ਫੇਰ ਵੀ ਆਪਾਂ ਕਹਿੰਦੇ ਵੀ ਜਿੰਨਾ ਚਿਰ ਆਪਾਂ ਅੰਤਮ ਕਰਿਆਵਾ ਨਹੀਂ ਕਰ ਲੈਂਦੇ ਹੋਰ ਨਹੀਂ ਲੈਂਦੇ ਉਹਨਾਂ ਚਰਤਾ ਕਿਤੇ ਜਾ ਕੇ ਆਪਾਂ ਬਹੁਤ ਜ਼ਿਆਦੇ ਤਕਲੀਫ ਦੇ ਵਿੱਚ ਇਸ ਕਰਕੇ ਸਰਕਾਰਾਂ ਨੂੰ ਬੇਨਤੀ ਐ ਹੋਰ ਵੀ ਮਦਦ ਕੀਤੀ ਜਾਵੇ ਜਿਵੇਂ ਵੀ ਹੁੰਦੀ ਐ ਵੀ ਤਾਂ ਕਿ ਬੱਚਾ ਉਹ ਆਵੇ ਇੱਥੇ ਮਾਪਿਆਂ ਨੂੰ ਉਹਦੇ ਰਿਸ਼ਤੇਆਂ ਨੂੰ ਸੁਬੰਧਿਆਂ ਨੂੰ ਦਾਣਾ ਦੋਸਤਾਂ ਨੂੰ ਇਸ ਚੀਜ਼ ਦਾ ਕਿਤੇ ਮਾੜਾ ਮੋਟਾ ਤਰਵਾਸ